ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪ੍ਰਮਾਤਮਾ ਜੀ ਨੇ ਕਿਰਪਾ ਕੀਤੀ ਆ, ਮਨੁੱਖਾ ਦੇਹੀ ਦਿੱਤੀ ਆ। ਇਸ ਦੇਹੀ ਵਿੱਚ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ, ਉਹਦੇ ਵਾਸਤੇ ਸਤਿਗੁਰੂ ਜੀ ਉਪਦੇਸ਼ ਕਰਦੇ ਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਏਕੋ ਨਾਮ ਆਧਾਰ। ਸਾਧ ਸੰਗਤ, ਇਹ ਜਿਹੜਾ ਮਹੀਨਾ ਵਾ, ਇਹਨੂੰ ਆਮ ਭਾਸ਼ਾ ਦੇ ਵਿੱਚ ਸਾਉਣ ਕਹਿ ਦਿੰਦੇ ਨੇ ਤੇ ਗੁਰਬਾਣੀ 'ਚ ਸਾਵਣ ਤੇ ਸ਼ਾਸਤਰਾਂ ਦੇ ਵਿੱਚ ਇਹਨੂੰ ਸ਼ਰਾਵਣ ਆਖਿਆ। ਸ਼ਰਾਵਣ ਦਾ ਮਤਲਬ ਹੁੰਦਾ ਸਰਵਣ ਕਰਨਾ, ਪਰਮਾਤਮਾ ਦਾ ਨਾਮ ਸਰਵਣ ਕਰਨਾ। ਤੋ ਮਹਾਰਾਜ ਕਹਿੰਦੇ ਨੇ ਕਿ ਸਾਵਣ ਸਰਸੀ ਕਾਮਣੀ, ਕਿ ਜੇਠ ਹਾੜ ਦੀਆਂ ਧੁੱਪਾਂ ਦੇ ਨਾਲ ਧਰਤੀ ਉੱਤੇ ਸਾਰੇ ਦਰਖਤ ਬਨਸਪਤੀ ਸੁੱਕ ਗਈ ਸੀਗੀ, ਹੁਣ ਬਾਰਿਸ਼ ਪੈਣ ਦੇ ਨਾਲ ਹਰੀ ਹੋ ਗਈ ਆ, ਰਸ ਦੇ ਨਾਲ ਭਰ ਗਈ ਆ। ਤੋ ਮਹਾਰਾਜ ਕਹਿੰਦੇ ਨੇ ਕਿ ਭਾਈ ਧਰਤੀ ਜਿਹੜੀ ਹੈਗੀ ਉਹ ਪ੍ਰਸੰਨ ਨਹੀਂ ਹੁੰਦੀ। ਧਰਤੀ ਦੇ ਉੱਤੇ ਪਸ਼ੂ ਪੰਛੀ ਜਿਹੜੇ ਆ ਉਹ ਪ੍ਰਸੰਨ ਹੋ ਜਾਂਦੇ ਨੇ ਹਰਾ ਚਾਰਾ ਦੇਖ ਕੇ, ਹਰੇ ਪੱਠੇ ਦੇਖ ਕੇ, ਤੇ ਕਿਸਾਨ ਪ੍ਰਸੰਨ ਹੋ ਜਾਂਦਾ ਵਾ ਕਿ ਚਲੋ ਹੁਣ ਮੀਂਹ ਪੈ ਗਿਆ ਵਾ ਤੇ ਹੁਣ ਬੱਤਰ ਜ਼ਮੀਨ ਹੋ ਜਾਊਗੀ ਤੇ ਪੱਠੇ ਬੀਜਾਂਗੇ, ਮੱਕੀ ਬੀਜਾਂਗੇ।
ਇਸ ਕਰਕੇ ਇਸੇ ਤਰ੍ਹਾਂ ਹੀ ਕਾਮਣੀ ਉਹ ਇਸਤਰੀ ਜਿਹੜੀ ਪਤੀ ਤੋਂ ਪਿਆਰ ਲੈਣਾ ਚਾਹੁੰਦੀ ਆ, ਆਨੰਦ ਲੈਣਾ ਚਾਹੁੰਦੀ ਆ, ਉਹ ਵੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ ਕਿ ਇੱਕ ਹੁੰਦੀ ਆ ਪਹਾੜੇ ਵਾਲੀ ਇਸਤਰੀ ਜਿਹੜੀ ਹਰ ਵੇਲੇ ਪਤੀ ਨੂੰ ਡਿਮਾਂਡ ਕਰਕੇ ਰੱਖਦੀ ਆ ਕਿ ਤੂੰ ਮੈਨੂੰ ਘੁਮਾ ਕੇ ਲਿਆ, ਕਿਤੇ ਸੈਰ ਕਰਾ ਤੇ ਫੇਰ ਤੈਨੂੰ ਪਿਆਰ ਦਊਂਗੀ, ਮੈਨੂੰ ਗਹਿਣਾ ਗੱਟਾ ਬਣਾ ਕੇ ਦੇ ਫੇਰ ਪਿਆਰ ਕਰੂੰਗੀ। ਤੇ ਜਿਹੜੀ ਦੂਸਰੀ ਹੁੰਦੀ ਆ ਪਤੀਬ੍ਰਤਾ, ਉਹ ਦਾਸੀ ਬਣ ਕੇ ਸੇਵਾ ਕਰਦੀ ਹੈ ਪਤੀ ਦੀ, ਚਾਹੇ ਸੈਰ ਕਰਾ ਕੇ ਲਿਆ ਚਾਹੇ ਨਾ ਲਿਆ ਤਾਂ ਵੀ ਇੱਕ ਸੱਤ ਬਚਨ ਆ, ਕੋਈ ਗਹਿਣਾ ਗੱਟਾ ਲੈ ਕੇ ਦੇ ਚਾਹੇ ਨਾ ਲੈ ਕੇ ਦੇ ਤਾਂ ਵੀ ਸੱਤ ਬਚਨ ਆ। ਤੇ ਉਹ ਹੀ ਉਹ ਪਿਆਰ ਪ੍ਰਾਪਤ ਕਰਦੀ ਆ। ਮਹਾਰਾਜ ਕਹਿੰਦੇ ਨੇ ਕਿ ਭਾਈ ਇਹ ਜਿਹੜੀ ਰਸ ਭਰੀ ਰੁੱਤ ਆ ਗਈ ਆ, ਠੰਡੀ ਮਿੱਠੀ ਰੁੱਤ ਆ ਗਈ ਆ, ਇਹਦੇ ਵਿੱਚ ਕਹਿੰਦੇ ਆ ਕਿ ਜਿਹੜਾ ਬਿਮਾਰ ਆ ਉਹ ਖੁਸ਼ ਹੋ ਗਿਆ ਕਿ ਚਲੋ ਹੁਣ ਸੈਰ ਕਰਾਂਗੇ, ਤੇ ਜਿਹੜਾ ਸਰੋਤਾ ਵਾ ਉਹਨੂੰ ਹੁਣ ਕਥਾ ਸੁਣਨ ਨੂੰ ਮਿਲ ਜੂਗੀ, ਜਿਹੜਾ ਆਲਸੀ ਆ ਉਹਨੂੰ ਖੂਰ ਖੀਰ ਪੂੜੇ ਮਿਲ ਜਾਣਗੇ, ਤੇ ਜਿਹੜੀ ਕਾਮਣੀ ਆ ਪਿਆਰ ਲੈਣ ਵਾਲੀ ਆ ਉਹ ਪਤੀ ਦਾ ਪਿਆਰ ਲਵੇਗੀ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ, ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਸਾਧ ਸੰਗਤ, ਜਿਨ੍ਹਾਂ ਦਾ ਨਿਸ਼ਾਨਾ ਇੱਕ ਹੁੰਦਾ ਨਾ, ਪਰਮਾਤਮਾ ਦਾ ਚਰਨ, ਪਰਮਾਤਮਾ ਦੀ ਪ੍ਰਾਪਤੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ, ਕਹਿੰਦੇ ਆਖਾਂ ਜੀਵਾਂ ਵਿਸਰੇ ਮਰ ਜਾਓ। ਜੇ ਮੈਂ ਨਾਮ ਆਖਦਾ ਵਾਂ ਤੇ ਮੈਨੂੰ ਜੀਵਨ ਲੱਗਦਾ ਮਹਿਸੂਸ ਹੁੰਦਾ, ਤੇ ਜੇ ਮੈਂ ਨਾਮ ਨਹੀਂ ਜਪਦਾ ਤੇ ਮੈਨੂੰ ਐਂ ਲੱਗਦਾ ਕਿ ਮੈਂ ਹੈ ਹੀ ਨਹੀਂ ਧਰਤੀ ਤੇ। ਤੋ ਕਹਿੰਦੇ ਕਿ ਤਨ ਤੇ ਮਨ ਕਰਕੇ ਰੰਗਿਆ ਜਾਣਾ, ਇਹ ਨਹੀਂ ਕਿ ਤਨ ਕਰਕੇ ਸਿਮਰਨ ਕਰਨਾ ਤੇ ਮਨ ਕੁਝ ਹੋਰ ਹੀ ਚੱਲਦਾ ਹੋਵੇ। ਮਨ ਕਰਕੇ ਔਰ ਤਨ ਕਰਕੇ ਸਿਮਰਨ ਕਰਨਾ, ਤਾਂ ਹੀ ਉਸ ਸੱਚ ਦੀ ਪ੍ਰਾਪਤੀ ਹੁੰਦੀ ਹੈ। ਸਾਧ ਸੰਗਤ, ਮਨ ਵੀ ਤੰਦਰੁਸਤ ਚਾਹੀਦਾ, ਤਨ ਵੀ ਤੰਦਰੁਸਤ ਚਾਹੀਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਭਾਈ ਦੋਨਾਂ ਦੀ ਤੰਦਰੁਸਤੀ ਵਾਸਤੇ ਆਧੀ ਵਿਆਧੀ ਤੇ ਉਪਾਧੀ। ਆਧੀ ਕਹਿੰਦੇ ਨੇ ਜਿਹੜੇ ਮਾਨਸਿਕ ਰੋਗ ਹੁੰਦੇ ਨੇ, ਵਿਆਧੀ ਕਹਿੰਦੇ ਨੇ ਜਿਹੜੇ ਸਰੀਰਕ ਰੋਗ ਹੁੰਦੇ ਨੇ, ਤੇ ਉਪਾਧੀ ਕਹਿੰਦੇ ਨੇ ਜਿਹੜੇ ਮਨੁੱਖ ਨੇ ਆਪਣੇ ਆਪ ਨੂੰ ਧਾਰਨ ਕੀਤਾ ਹੋਇਆ ਕਿ ਮੈਂ ਕੁਛ ਹੈ ਆ, ਮੈਂ ਕਿਸੇ ਦਾ ਕੁਛ ਲੱਗਦਾ।
ਜਦੋਂ ਪਰਮਾਤਮਾ ਨੂੰ ਸਮਰਪਣ ਹੋ ਕੇ ਇੱਕ ਪਰਮਾਤਮਾ ਦਾ ਪਿਆਰ, ਪਰਮਾਤਮਾ ਦਾ ਆਨੰਦ ਉਹਦਾ ਆਧਾਰ ਬਣ ਜਾਂਦਾ ਤੇ ਫਿਰ ਸੱਚਾ ਰੰਗ ਆ ਜਾਂਦਾ, ਫਿਰ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਰਤਿਆ ਜਾਂਦਾ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਸਾਧ ਸੰਗਤ, ਇਥੇ ਮਹਾਰਾਜ ਵਿਖਿਆ ਸੰਸਾਰ ਨੂੰ ਕਹਿੰਦੇ ਨੇ, ਨਿਵਰਤੀ ਪਕਸ਼ ਹੋਣ ਕਰਕੇ ਮਹਾਰਾਜ ਕਹਿੰਦੇ ਨੇ, ਸਾਥ ਨ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਏ ਤਨਸਾਰ। ਸਾਧ ਸੰਗਤ, ਇਹ ਦਰਿਆ, ਇਹ ਪਹਾੜ, ਇਹ ਜੋ ਪ੍ਰਕਿਰਤੀ ਦਿਸਦੀ ਆ, ਇਹ ਬਿਖ ਨਹੀਂ ਹੈਗੀ, ਇਹ ਪਸ਼ੂ ਪੰਛੀ ਬਿਖ ਨਹੀਂ ਹੈਗੇ, ਝੂਠੇ ਨਹੀਂ ਹੈਗੇ। ਜੇ ਬਿਖ ਆ, ਝੂਠ ਆ, ਤੇ ਉਹ ਮਨੁੱਖੀ ਮਨ ਆ। ਮਨੁੱਖੀ ਮਨ ਦੇ ਵਿੱਚ ਕਪਟ ਹੋਣ ਕਰਕੇ ਹੀ ਇਹ ਸੰਸਾਰ ਨੂੰ ਬਿਖ ਕਹਿੰਦੇ ਨੇ। ਜਦੀ ਸਾਵਧਾਨੀ ਮਨੁੱਖ ਦੇ ਅੰਦਰ ਹੈਗੀ ਆ ਤੇ ਬਾਜ਼ਾਰ ਦੇ ਵਿੱਚੋਂ ਸਹੀ ਚੀਜ਼ ਮਿਲ ਜਾਂਦੀ ਹੈ, ਨਹੀਂ ਤੇ ਫਿਰ ਦੁਕਾਨਦਾਰ ਬਦੋ ਬਦੀ ਲਿਫਾਫੇ ਦੇ ਵਿੱਚ ਗਲੀ ਸੜੀ ਚੀਜ਼ ਪਾ ਦਿੰਦਾ। ਮਹਾਰਾਜ ਕਹਿੰਦੇ ਨੇ, ਦੇਖੋ ਪਿਛਲੇ ਕਰੋਨਾ ਕਾਲ ਵਿੱਚ ਜਿਹੜਾ ਵੀ ਮਨੁੱਖ ਹਸਪਤਾਲ ਗਿਆ ਵਾ ਤੇ ਉਹ ਮੁੜ ਕੇ ਨਹੀਂ ਆਇਆ। ਜਿੱਥੇ ਲਾਲਚ, ਮਨੁੱਖੀ ਮਨ ਦੇ ਵਿੱਚ ਲਾਲਚ, ਆਪਰੇਸ਼ਨ ਦੀ ਕੋਈ ਲੋੜ ਨਹੀਂ ਤਾਂ ਵੀ ਆਪਰੇਸ਼ਨ ਡਾਕਟਰ ਦੱਸ ਦਿੰਦੇ ਆ। ਕਈ ਵਾਰੀ ਸੁਣਨ ਵਿੱਚ ਆਉਂਦਾ ਬਿਨਾਂ ਦਵਾਈ ਤੋਂ ਹੀ ਦਵਾਈ ਦੱਸੀ ਜਾਂਦੇ ਨੇ। ਤੋ ਇਹੋ ਹੀ ਮਨੁੱਖੀ ਮਨ ਕਰਕੇ ਮਹਾਰਾਜ ਨੇ ਆਖਿਆ ਕਿ ਇਹ ਬਿਖ ਆ, ਬਿਖਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਮਹਾਰਾਜ ਕਹਿੰਦੇ ਨੇ ਕਿ ਭਾਈ ਮਿਥਿਆ ਰਥ ਹਸਤੀ ਹਸ ਵਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ, ਮਿਥਿਆ ਧਰੋਹ ਮੋਹ ਅਭਿਮਾਨ, ਮਿਥਿਆ ਆਪਸੂ ਪ੍ਰਕਿਰਤ ਗੁਮਾਨ, ਅਸਤਰ ਭਗਤ ਸਾਧ ਕੀ ਸਰਣ, ਨਾਨਕ ਜਪ ਜਪ ਜੀਵੇ ਹਰਿ ਕੇ ਚਰਨ। ਇਹ ਹੈ ਮਨੁੱਖੀ ਮਨ ਦੀ ਮਿਥਿਆ ਹਾਲਾਤ। ਤੋ ਮਹਾਰਾਜ ਕਹਿੰਦੇ ਕਿ ਜਦੋਂ ਇੱਕ ਰੰਗ ਲੱਗ ਜਾਂਦਾ ਪਰਮਾਤਮਾ ਦੇ ਨਾਮ ਦਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ, ਫਿਰ ਪਰਉਪਕਾਰੀ ਮਨ ਹੋ ਜਾਂਦਾ। ਫਿਰ ਉਹਨੂੰ ਸਾਰਾ ਛਲ ਕਪਟ ਧੋਖਾ ਫਰੇਬ ਜੋ ਵੀ ਉਹ ਸੁਆਹ ਲੱਗਦਾ, ਦਿਸਣ ਸਭੇ ਛਾਰ। ਉਹ ਸੱਚ ਦੇ ਰਸਤੇ ਤੇ ਚੱਲ ਜਾਂਦਾ। ਸੱਚ ਸੁਣਾਣਾ ਸੀ ਸੱਚ ਕੀ ਬੇਲਾ।
ਤੋ ਮਹਾਰਾਜ ਕਹਿੰਦੇ ਕਿ ਵਿਖਿਆ ਜਿਹੜਾ ਝੂਠ ਆ, ਕਪਟ ਆ, ਛਲ ਕਪਟ, ਧੋਖਾ ਫਰੇਬ ਆ, ਇਹ ਸਾਰਾ ਹੀ ਜਿਹੜਾ ਕੂੜਾ ਰੰਗ ਇਹ ਲਹਿ ਜਾਂਦਾ, ਕਿਉਂਕਿ ਇਹ ਸਭ ਸੰਸਾਰ ਨਾਸਵਾਨ ਆ। ਮਨੁੱਖ ਸੰਸਾਰ ਤੇ ਆਇਆ ਤੇ ਚਲੇ ਹੀ ਜਾਣਾ। ਛੋਟੀ ਜਿਹੀ ਜ਼ਿੰਦਗੀ, ਛੋਟੀ ਜਿਹੀ ਉਮਰ ਆ, ਇਸ ਕਰਕੇ ਛਲ ਕਪਟ ਕਿਉਂ ਕਰਨਾ? ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਉਹ ਨਿੰਦਾ ਚੁਗਲੀ, ਈਰਖਾ ਬਖੀਲੀ, ਛਲ ਕਪਟ, ਧੋਖਾ ਫਰੇਬ ਦੀ ਜ਼ਹਿਰ ਜਿਹੜੀ ਹੈਗੀ ਉਹ ਮਨ ਚੋਂ ਕੱਢ ਦਿੰਦਾ। ਸੱਚੀ ਦ੍ਰਿਸ਼ਟੀ ਦੇ ਨਾਲ ਉਹ ਮਾਨਵਤਾ ਦੀ ਸੇਵਾ ਕਰਦਾ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਸਾਧ ਸੰਗਤ, ਇਹ ਜਿਹੜੀ ਅਵਸਥਾ ਹੁੰਦੀ ਹੈ ਨਾ, ਕਹਿੰਦੇ ਕਿ ਇਹ ਸੰਤਾਂ ਦੀ ਸੰਗਤ ਤੋਂ ਹੀ ਪ੍ਰਾਪਤ ਹੁੰਦੀ ਹੈ। ਇਹ ਜਿਹੜੀ ਅੰਮ੍ਰਿਤਮਈ ਬੂੰਦ ਆ ਨਾ, ਇਸ ਅਵਸਥਾ ਜਿਹੜੀ ਹੈਗੀ ਆ, ਇਹ ਕਹਿੰਦੇ ਹੈ ਤਾਂ ਬਹੁਤ ਸੁਹਾਵਣੀ ਆ, ਔਰ ਇਹ ਸੁਹਾਵਣੀ ਆ, ਇਹ ਸਸਤੇ ਵਿੱਚ ਪ੍ਰਾਪਤ ਨਹੀਂ ਹੁੰਦੀ। ਇਹ ਸੇਵਾ ਕਰਨੀ ਪੈਂਦੀ ਹੈ, ਸੰਗਤ ਕਰਨੀ ਪੈਂਦੀ ਹੈ ਮਹਾਂਪੁਰਖਾਂ ਦੀ, ਤਾਂ ਇਹ ਅਵਸਥਾ ਪ੍ਰਾਪਤ ਹੁੰਦੀ ਆ ਕਿ ਮੈਂ ਲੈਣ ਵਾਲਾ ਨਹੀਂ ਬਣਨਾ, ਮੈਂ ਦੇਣ ਵਾਲਾ ਬਣਨਾ। ਮੈਂ ਕਿਸੇ ਦੀ ਰੋਟੀ ਖੋਹਣ ਵਾਲਾ ਨਹੀਂ ਬਣਨਾ, ਮੈਂ ਕਿਸੇ ਨੂੰ ਰੋਟੀ ਦੇਣ ਵਾਲਾ ਬਣਨਾ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਸਾਧ ਸੰਗਤ, ਜਿਸ ਤਰ੍ਹਾਂ ਪਾਣੀ ਦੀ ਸੰਗਤ ਕਰਕੇ ਸੁੱਕੇ ਜੰਗਲ ਜਿਹੜਾ ਸੁੱਕਾ ਘਾਹ ਸੀਗਾ ਉਹ ਹਰਿਆ ਭਰਿਆ ਮੌਲਿਆ ਹੋ ਗਿਆ, ਇਸੇ ਤਰ੍ਹਾਂ ਹੀ ਜਿਹੜਾ ਗੁਰੂ ਮਹਾਰਾਜ ਹੁੰਦਾ ਉਹ ਵੀ ਪੁਰਖ ਸਮਰੱਥ ਹੁੰਦਾ, ਉਹਦੀ ਸੰਗਤ ਜਿਹੜਾ ਕਰਦਾ ਉਹ ਵੀ ਇਸੇ ਤਰ੍ਹਾਂ ਹੀ ਹਰਿਆ ਭਰਿਆ ਹੋ ਜਾਂਦਾ, ਪਰਉਪਕਾਰ ਕਰਨ ਵਾਲਾ ਬਣ ਜਾਂਦਾ, ਦੇਵਤਾ ਬਣ ਜਾਂਦਾ, ਉਹਦੇ ਮਨ ਦੇ ਵਿੱਚੋਂ ਜ਼ਹਿਰ ਨਿਕਲ ਜਾਂਦੀ ਆ। ਸਾਧ ਸੰਗਤ, ਪਹਿਲੇ ਸਮਿਆਂ ਦੇ ਵਿੱਚ ਇਹ ਰੁੱਤਾਂ ਜਿਹੜੀਆਂ ਹੁੰਦੀਆਂ ਸੀਗੀਆਂ ਕੰਮ ਕਰਦੀਆਂ ਹੁੰਦੀਆਂ ਸੀਗੀਆਂ। ਹੁਣ ਤੇ ਹਰ ਵੇਲੇ ਹੀ ਹਰਿਆਲੀ ਬਣੀ ਰਹਿੰਦੀ ਹੈ, ਇਸ ਕਰਕੇ ਉਹ ਇੰਨੀ ਚੁਆਇਸ ਨਹੀਂ ਰਹਿ ਜਾਂਦੀ, ਇੰਟਰਸਟ ਨਹੀਂ ਰਹਿ ਜਾਂਦਾ ਮਨੁੱਖ ਦਾ। ਪਰ ਉਹਨਾਂ ਸਮਿਆਂ ਦੇ ਵਿੱਚ ਜਦੋਂ ਬਿਲਕੁਲ ਸੋਕਾ ਪੈ ਜਾਂਦਾ ਸੀਗਾ ਤੇ ਫਿਰ ਬਾਰਿਸ਼ ਦੇ ਨਾਲ ਬਾਰਿਸ਼ ਦੇ ਨਾਲ ਫਿਰ ਹਰਿਆ ਹੁੰਦਾ ਸੀ। ਬਾਰਿਸ਼ ਜਿਹੜਾ ਸ਼ਬਦ ਵਾ, ਆਮ ਸਾਰੇ ਹੀ ਕਹਿ ਦਿੰਦੇ ਨੇ ਬਾਰਿਸ਼, ਪਰ ਬਾਰਿਸ਼ ਦਾ ਮਤਲਬ ਹੁੰਦਾ, ਬਾਰ ਦਾ ਮਤਲਬ ਹੁੰਦਾ ਉਹ ਜ਼ਮੀਨ ਜਿਹੜੀ ਅੱਪੜ ਆ, ਜਿਹਦੇ ਵਿੱਚ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ। ਉਹ ਕੇਵਲ ਉੱਤੋਂ ਆਕਾਸ਼ ਤੋਂ ਜਿਹੜਾ ਪਾਣੀ ਆਉਂਦਾ ਮੀਂਹ ਦੇ ਰੂਪ ਦੇ ਵਿੱਚ, ਉਹਦੇ ਨਾਲ ਹੀ ਉਹਦੀ ਰਕਸ਼ਾ ਹੁੰਦੀ ਆ। ਤੋ ਬਾਰ ਦੀ ਜ਼ਮੀਨ ਦੀ ਜਿਹੜਾ ਪਾਣੀ ਰਕਸ਼ਾ ਕਰਦਾ ਮੀਂਹ ਦਾ, ਉਸੇ ਕਰਕੇ ਇਹਦਾ ਨਾਮ ਪੈ ਗਿਆ ਬਾਰਿਸ਼। ਬਾਰਿਸ਼ ਦਾ ਮਤਲਬ ਬਾਰ ਦੀ ਜ਼ਮੀਨ ਦੀ ਰਕਸ਼ਾ ਕਰਨ ਵਾਲੀ ਬਾਰਿਸ਼। ਤੋਂ ਜਦੋਂ ਸੁੱਕੀ ਧਰਤੀ ਅੱਪੜ ਹੋ ਜਾਂਦੀ ਸੀ, ਉਦੋਂ ਫਿਰ ਇਹ ਬਾਰਿਸ਼ ਪੈਂਦੀ ਸੀ, ਹਰਿਆਲੀ ਆਉਂਦੀ ਸੀ, ਦੇਖਣ ਨੂੰ ਸੋਹਣਾ ਲੱਗਦਾ ਸੀਗਾ। ਸੋ ਮਹਾਰਾਜ ਕਹਿੰਦੇ ਨੇ ਜਿਹੜਾ ਸਮਰੱਥ ਪੁਰਖ ਹੁੰਦਾ, ਉਹਦੀ ਸ਼ਰਨ ਦੇ ਵਿੱਚ ਜਦੋਂ ਕੋਈ ਜੀਵ ਚਲੇ ਜਾਂਦਾ ਤੇ ਉਹਦੀ ਵੀ ਫਿਰ ਜਿਹੜੀ ਅੰਦਰਲੀ ਸੁਰਤੀ ਬਿਰਤੀ ਆ, ਉਹ ਵੀ ਹਰੀ ਭਰੀ ਹੋ ਜਾਂਦੀ ਆ, ਪਰਉਪਕਾਰ ਵਾਲੀ ਬਣ ਜਾਂਦੀ ਆ, ਦਇਆ ਕਰਨ ਵਾਲੀ ਬਣ ਜਾਂਦੀ ਆ, ਆਨੰਦ ਵਾਲੀ ਬਣ ਜਾਂਦੀ ਆ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਹਿਲੋਂ ਪ੍ਰਸ਼ਨ ਕਰਦੇ ਆ। ਇਹ ਸ਼ਬਦ ਜਿਹੜਾ ਜਦੋਂ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਭੇਜਿਆ ਸੀਗਾ ਤੇ ਆਖਿਆ ਸੀਗਾ ਕਿ ਭਾਈ ਤੁਸੀਂ ਓਨਾ ਚਿਰ ਉੱਥੇ ਰਹਿਣਾ, ਜਦੋਂ ਅਸੀਂ ਤੁਹਾਨੂੰ ਸੁਨੇਹਾ ਭੇਜਾਂਗੇ ਫੇਰ ਤੁਸੀਂ ਵਾਪਸ ਆਉਣਾ ਅੰਮ੍ਰਿਤਸਰ। ਤੋ ਕਾਫੀ ਸਮਾਂ ਜਦੋਂ ਬੀਤ ਗਿਆ, ਨਾ ਹੀ ਸੱਦਾ ਭੇਜਿਆ ਤੇ ਮਹਾਰਾਜ ਨੇ ਫਿਰ ਚਿੱਠੀ ਪਾਈ। ਉਹਦੇ 'ਚ ਮਹਾਰਾਜ ਨੇ ਸਭ ਤੋਂ ਪਹਿਲੋਂ ਇਹੋ ਹੀ ਤਰਲਾ ਕੀਤਾ ਸੀਗਾ ਕਿ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ। ਕਿ ਹੇ ਗੁਰੂ ਪਿਤਾ ਜੀ, ਮੇਰਾ ਮਨ ਦੇ ਵਿੱਚ ਇੰਨੀ ਜ਼ਿਆਦੀ ਲੋਚਾ, ਜਿਸ ਤਰ੍ਹਾਂ ਬਬੀਹਾ ਭੁੱਖਾ ਤੇ ਮਰ ਜੂਗਾ, ਪਿਆਸਾ ਤੇ ਮਰ ਜੂਗਾ, ਪਰ ਥੱਲੜਾ ਪਾਣੀ ਨਹੀਂ ਪੀਊਗਾ, ਬਾਰਿਸ਼ ਦਾ ਪਾਣੀ ਹੀ ਉਡੀਕੂਗਾ। ਇਸੇ ਤਰ੍ਹਾਂ ਹੀ ਮੇਰੀ ਹਾਲਾਤ ਵੀ ਹੋਈ ਪਈ ਆ। ਤੋ ਇਹਦੇ ਵਿੱਚ ਵੀ ਮਹਾਰਾਜ ਨੇ ਪਹਿਲੋਂ ਪ੍ਰਸ਼ਨ ਕੀਤਾ ਕਿ ਹਰ ਮਿਲਣੇ ਨੂੰ ਮਨ ਲੋਚਦਾ, ਤੇ ਇਹ ਅੱਗੇ ਫਿਰ ਮਹਾਰਾਜ ਉੱਤਰ ਵੀ ਦਿੰਦੇ ਨੇ ਕਿ ਕਰਮ ਮਿਲਾਵਣ ਹਾਰ। ਇੱਥੇ ਮਹਾਰਾਜ ਨੇ ਨੈਗੇਟਿਵਿਟੀ ਨਹੀਂ ਕੀਤੀ ਕਿ ਭਾਈ ਤੇਰੀ ਜੇ ਕਰਮਾਂ ਦੇ ਵਿੱਚ ਹੋਊਗਾ ਤੇ ਫਿਰ ਕਿਸਮਤ ਵਿੱਚ ਹੋਊਗਾ ਤੇ ਫਿਰ ਤੈਨੂੰ ਮਿਲ ਜੂਗਾ। ਨਹੀਂ, ਕਰਮ ਮਿਲਾਵਣ ਹਾਰ ਦਾ ਮਤਲਬ ਹੈਗਾ ਕਿ ਜੇ ਤੂੰ ਮੁਸ਼ੱਕਤ ਘਾਲੇਂਗਾ ਤੈਨੂੰ ਜ਼ਰੂਰ ਮਿਲੇਗਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਰਮ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਕਰਮ ਦਾ ਮਤਲਬ ਹੁੰਦਾ ਸੇਵਾ, ਕਰਮ ਦਾ ਮਤਲਬ ਹੁੰਦਾ ਤੋ ਪਹਿਲੋਂ ਸੱਚੀ ਕਿਰਤ ਕਰੇਗਾ, ਗੁਰੂ ਸੰਗਤ ਦੀ ਸੇਵਾ ਕਰੇਗਾ, ਉਸ ਤੋਂ ਬਾਅਦ ਉਪਾਸ਼ਨਾ ਸਿਮਰਨ ਕਰੇਗਾ, ਉਸ ਤੋਂ ਬਾਅਦ ਫਿਰ ਸਤਸੰਗ ਕਰੇਗਾ, ਤਾਂ ਫਿਰ ਪਰਮਾਤਮਾ ਦੀ ਪ੍ਰਾਪਤੀ ਜ਼ਰੂਰ ਹੋਵੇਗੀ। ਪਰ ਮਹਾਰਾਜ ਕਹਿੰਦੇ ਵੀ ਸਾਡੀ ਗਰੰਟੀ ਕੋਈ ਨਹੀਂ ਹੈਗੀ। ਉਪਦੇਸ਼ ਗੁਰੂ ਉਪਦੇਸ਼ ਦੇ ਸਕਦਾ, ਪਰ ਗਰੰਟੀ ਨਹੀਂ ਕੋਈ ਵੀ ਦੇ ਸਕਦਾ। ਬ੍ਰਹਮਾ ਵੀ ਆਵੇ, ਉਹ ਵੀ ਗਰੰਟੀ ਨਹੀਂ ਦੇ ਸਕਦਾ ਕਿ ਜਾ ਤੈਨੂੰ ਇਸ ਦਿਨ ਬ੍ਰਹਮ ਗਿਆਨ ਹੋ ਜਾਊਗਾ। ਉਹ ਵੀ ਉਪਦੇਸ਼ ਦੇ ਜਾਊਗਾ, ਕਥਾ ਦੇ ਜਾਊਗਾ, ਕਥਾ ਸੁਣਾ ਜਾਊਗਾ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਸਾਡੀ ਕੋਈ ਗਰੰਟੀ ਨਹੀਂ ਹੈਗੀ, ਕਿਉਂਕਿ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ ਚੀਜ਼ ਨੂੰ ਮੋਹਰ ਲਾਈ ਆ ਕਿ ਥਾਪਿਆ ਨਾ ਜਾਏ, ਕਿ ਤੂੰ ਜੀਵ ਆਪਣੇ ਹਿਰਦੇ ਵਿੱਚ ਪਰਮਾਤਮਾ ਦੀ ਸਥਾਪਨਾ ਆਪਣੀ ਮਰਜ਼ੀ ਦੇ ਨਾਲ ਨਹੀਂ ਕਰ ਸਕਦਾ, ਨਾ ਹੀ ਕੋਈ ਕਿਸੇ ਦੇ ਹਿਰਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਸਥਾਪਨਾ ਆਪਣੀ ਮਰਜ਼ੀ ਦੇ ਨਾਲ ਕਰ ਦੂਗਾ। ਇਸ ਕਰਕੇ ਮਹਾਰਾਜ ਕਹਿੰਦੇ ਤੂੰ ਕਰਮ ਕਰੇਗਾ, ਸੇਵਾ ਸਿਮਰਨ ਸਤਸੰਗ ਕਰੇਗਾ ਤਾਂ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ। ਸਾਧ ਸੰਗਤ ਇੱਥੇ ਸਖੀਏ ਨਾਮ ਆਇਆ। ਜਿਸ ਤਰ੍ਹਾਂ ਆਮ ਭਾਸ਼ਾ 'ਚ ਕਹਿ ਦਿੰਦੇ ਆ, ਇਹ ਮੇਰੀ ਸਕੀ ਮਾਂ ਵਾ, ਇਹ ਮੇਰੀ ਸਕੀ ਭੈਣ ਆ, ਇਹ ਮੇਰਾ ਸਕਾ ਭਰਾ ਵਾ, ਇਹ ਮੇਰਾ ਸਕਾ ਪਿਓ ਵਾ। ਇਸ ਤਰ੍ਹਾਂ ਕਰਕੇ ਜੀਵ ਨੇ ਬਲੱਡ ਰਿਲੇਸ਼ਨ ਵਾਲੇ ਜਿਹੜੇ ਰਿਸ਼ਤੇ ਆ ਉਹ ਸਕੇ ਬਣਾਏ ਹੋਏ ਆ। ਪਰ ਮਹਾਰਾਜ ਕਹਿੰਦੇ ਨੇ ਸੰਗ ਸਖਾ ਸਭ ਤਜ ਗਏ, ਕਿ ਇਹ ਜ਼ਰੂਰੀ ਨਹੀਂ ਹੈਗਾ ਕੰਮ ਹੀ ਆ ਜਾਣ, ਇਹ ਹੋ ਵੀ ਸਕਦਾ ਕੰਮ ਨਾ ਆਉਣ। ਪਰ ਕਈ ਵਾਰੀ ਜਿਹੜੇ ਸਕੇ ਆ ਉਹ ਕੰਮ ਨਹੀਂ ਆਉਂਦੇ ਤੇ ਜਿਹੜੇ ਦੂਸਰੇ ਹੁੰਦੇ ਆ ਉਹ ਕੰਮ ਆ ਜਾਂਦੇ ਆ। ਤੋ ਇਸ ਕਰਕੇ ਮਹਾਰਾਜ ਨੇ ਇੱਥੇ ਬਖਸ਼ਿਸ਼ ਕੀਤੀ ਆ। ਦੁਆਪਰ ਦੇ ਵਿੱਚ ਕ੍ਰਿਸ਼ਨ ਮਹਾਰਾਜ ਜਦੋਂ ਬੰਸੀ ਵਜਾਉਂਦੇ ਸੀ ਤੇ ਉਹਨਾਂ ਦੀਆਂ ਜਿਹੜੀਆਂ ਸਖੀਆਂ ਸੀਗੀਆਂ ਉਹ ਸਾਰਾ ਕੰਮ ਧੰਦਾ ਛੱਡ ਕੇ ਤੇ ਕ੍ਰਿਸ਼ਨ ਮਹਾਰਾਜ ਨੂੰ ਮਿਲਣ ਵਾਸਤੇ ਆ ਜਾਂਦੀਆਂ ਸੀਗੀਆਂ, ਦਰਸ਼ਨ ਕਰਨ ਵਾਸਤੇ ਆ ਜਾਂਦੀਆਂ ਸੀਗੀਆਂ। ਇਸੇ ਤਰ੍ਹਾਂ ਹੀ ਸਾਧ ਸੰਗਤ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਤੇ ਪਤਨੀ ਨੂੰ ਘਰ ਲੈ ਕੇ ਆਉਂਦਾ ਤੇ ਉਹ ਪਤਨੀ ਫਿਰ ਬੜਾ ਕੱਸ ਕੇ ਪ੍ਰੇਮ ਕਰਦੀ ਆ, ਠੰਡਾ ਤੱਤਾ ਖਵਾਉਂਦੀ ਆ, ਹਰੇਕ ਚੀਜ਼ ਦਾ ਖਿਆਲ ਰੱਖਦੀ ਆ। ਤੇ ਉਹ ਸਾਧ ਸੰਗਤ ਪਤੀ ਦੀ ਪ੍ਰਸੰਨਤਾ ਪ੍ਰਾਪਤ ਕਰਦੀ ਆ।
ਇਸੇ ਤਰ੍ਹਾਂ ਹੀ ਸਾਧ ਸੰਗਤ, ਜਿਹੜਾ ਪ੍ਰੇਮੀ ਹੁੰਦਾ ਉਹ ਵੀ ਸਖਾ ਬਣ ਕੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪ੍ਰੇਮ ਕਰਦਾ ਤੇ ਫਿਰ ਉਹ ਪ੍ਰਮਾਤਮਾ ਦੀ ਪ੍ਰਾਪਤੀ ਕਰਦਾ। ਐਸੇ ਜਿਹੜੇ ਗੁਰਮੁਖ ਪਿਆਰੇ ਨੇ, ਮਹਾਰਾਜ ਕਹਿੰਦੇ ਨੇ ਕਿ ਮੈਂ ਉਹਨਾਂ ਦੇ ਸਦਾ ਬਲਿਹਾਰੇ ਜਾਂਦਾ। ਜਿਹੜੇ ਕਾਮਨਾ ਦੇ ਨਾਲ ਪਰਮਾਤਮਾ ਦਾ ਪਾਠ ਕਰਦੇ ਆ, ਸਾਧ ਸੰਗਤ, ਉਹ ਪਰਮਾਤਮਾ ਨੂੰ ਪਿਆਰੇ ਨਹੀਂ। ਜਿਹੜੇ ਨਿਸ਼ਕਾਮ ਪਰਮਾਤਮਾ ਦੀ ਸੇਵਾ ਕਰਦੇ, ਸਿਮਰਨ ਕਰਦੇ ਆ, ਉਹ ਹੀ ਸਖੀ ਹੁੰਦੇ ਆ। ਸੋ ਧਰੂ ਤੇ ਪ੍ਰਹਲਾਦ, ਧਰੂ ਨੇ ਕਾਮਨਾ ਦੇ ਨਾਲ ਭਗਤੀ ਕੀਤੀ ਸੀ ਕਿ ਮੈਨੂੰ ਪਿਤਾ ਦੀ ਗੋਦੀ ਮਿਲ ਜੇ, ਮੈਨੂੰ ਰਾਜ ਮਿਲ ਜੇ, ਤੇ ਉਹਨੂੰ ਫਿਰ ਪਿਤਾ ਦੀ ਗੋਦੀ ਮਿਲੀ, ਰਾਜ ਮਿਲਿਆ, ਪਰ ਪਰਮਾਤਮਾ ਦੀ ਗੋਦੀ ਨਹੀਂ ਮਿਲੀ। ਜਿਹੜਾ ਪ੍ਰਹਲਾਦ ਸੀਗਾ, ਉਹਨੇ ਨਾ ਪਿਤਾ ਦੀ ਗੋਦੀ ਮੰਗੀ, ਨਾ ਉਹਨੇ ਰਾਜ ਮੰਗਿਆ, ਉਹਨੇ ਪਰਮਾਤਮਾ ਦੀ ਗੋਦੀ ਮੰਗੀ ਤੇ ਉਹਨੂੰ ਪਰਮਾਤਮਾ ਨੇ ਆਪਣੀ ਗੋਦੀ 'ਚ ਬਿਠਾਇਆ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਜੇ ਤੂੰ ਸਖਾ ਹੋ ਕੇ, ਪ੍ਰੇਮੀ ਹੋ ਕੇ ਪਰਮਾਤਮਾ ਦੀ ਭਗਤੀ ਕਰੇਗਾ, ਪਰਮਾਤਮਾ ਨੂੰ ਪਾਏਗਾ ਤੇ ਉਹ ਪਰਮਾਤਮਾ ਦਾ ਪ੍ਰੇਮੀ ਹੋਏਗਾ। ਐਸੇ ਪ੍ਰੇਮੀਆਂ ਨੂੰ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ, ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੈਂ ਬਲਿਹਾਰੇ ਜਾਂਦਾ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਧ ਸੰਗਤ, ਮੰਗਣਾ ਮੰਗਣ ਨੀਕਾ ਹਰ ਜਸ ਗੁਰੂ ਤੇ ਮੰਗਣਾ। ਮਹਾਰਾਜ ਕਹਿੰਦੇ ਨੇ ਇੱਥੇ ਕਿ ਕੀ ਮੰਗਣਾ ਵਾ, ਕਿ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਸ਼ਬਦ ਦੇ ਨਾਲ ਪ੍ਰੀਤੀ ਜੁੜ ਜਵੇ, ਸੇਵਾ ਦੇ ਨਾਲ ਪ੍ਰੀਤੀ ਜੁੜ ਜਵੇ, ਕਿਉਂਕਿ ਇਹ ਸ਼ਬਦ ਜਿਹੜਾ ਹੈਗਾ, ਇਹ ਅੱਖਰ ਅੱਖਰ ਜਾਏਂਗੇ ਉਹ ਅੱਖਰ ਮਨ ਆਏਂਗੇ। ਇਹ ਸ਼ਬਦ ਦਾ ਅਭਿਆਸ ਕਰਦਿਆਂ ਕਰਦਿਆਂ ਜਿਹੜਾ ਪ੍ਰਮਾਤਮਾ ਸਤਿ ਚਿੱਤ ਆਨੰਦ ਸਰੂਪ ਸ਼ਬਦ ਸਰੂਪ ਆ, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਔਰ ਉਹ ਹੀ ਸ਼ਬਦ ਜਿਹੜਾ ਹੈਗਾ ਉਹ ਖੋਟੀ ਕਿਸਮਤ ਨੂੰ ਸਵਾਰਨ ਵਾਲਾ ਹੁੰਦਾ। ਜਿਹੜਾ ਅੰਦਰੋਂ ਗਿਆਨ ਪ੍ਰਗਟ ਹੁੰਦਾ, ਜਿਹੜਾ ਅੰਦਰੋਂ ਗਿਆਨ ਪ੍ਰਗਟ ਹੁੰਦਾ, ਉਹ ਹੀ ਖੋਟੀ ਮੱਤ ਨੂੰ ਸਵਾਰਦਾ, ਉਹ ਹੀ ਮਨੁੱਖ ਨੂੰ ਵਹਿਮਾਂ ਭਰਮਾਂ ਤੋਂ ਦੂਰ ਕਰਦਾ, ਉਹ ਹੀ ਸਹਿਜ ਦਿੰਦਾ, ਉਹ ਹੀ ਸ਼ਾਂਤੀ ਦਿੰਦਾ, ਉਹ ਹੀ ਮੁਕਤੀ ਦਿੰਦਾ, ਉਹ ਹੀ ਪਰਮਾਤਮਾ ਦੇ ਨਾਲ ਇੱਕਮਿਕ ਕਰਦਾ।
ਸੋ ਇਹ ਮਹਾਰਾਜ ਬੇਨਤੀ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਪਰਮਾਤਮਾ ਜੀ, ਮਾਇਆ ਕਰ, ਕਿਰਪਾ ਕਰ ਕਿ ਮੈਂ ਆਹ ਜਿਹੜਾ ਸ਼ਬਦ ਵਾ, ਇਹ ਸ਼ਬਦ ਦਾ ਅਭਿਆਸ ਮੈਨੂੰ ਮਿੱਠਾ ਲੱਗੇ, ਤਾਂ ਕਿ ਉਹ ਜਿਹੜਾ ਸਤਚਿਤ ਆਨੰਦ ਸਰੂਪ ਸ਼ਬਦ ਬ੍ਰਹਮ ਰੂਪ ਸ਼ਬਦ ਆ, ਉਹਦੀ ਮੈਨੂੰ ਪ੍ਰਾਪਤੀ ਹੋ ਜਾਵੇ ਤੇ ਉਹ ਮੇਰੇ ਅੰਦਰ ਨੂੰ ਸਵਾਰ ਦੇਵੇ, ਮੇਰੀ ਖੋਟੀ ਮੱਤ ਨੂੰ ਦੂਰ ਕਰ ਦੇਵੇ ਤੇ ਮੇਰੇ ਅੰਦਰ ਪ੍ਰਕਾਸ਼ ਕਰ ਦੇਵੇ, ਮੈਨੂੰ ਆਪਣੇ ਸਰੂਪ ਦੀ ਪਛਾਣ ਹੋ ਜਾਵੇ ਕਿ ਮੈਂ ਤਾਂ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਮਨ ਮੰਦਰ ਤਨ ਬੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁਰ ਜਨਮ ਨਾ ਆਵਾਂ। ਉਹ ਜਿਹੜਾ ਇੱਕ ਸ਼ਬਦ ਵਾ, ਉਹ ਇੱਕ ਸ਼ਬਦ ਹੈਗਾ ਇਹ ਸਤਚਿਤ ਆਨੰਦ ਸਰੂਪ ਬ੍ਰਹਮ ਪਰਮਾਤਮਾ ਵਾਹਿਗੁਰੂ। ਕਹਿੰਦੇ ਉਹਦੀ ਪ੍ਰਾਪਤੀ ਹੋ ਗਈ ਆ, ਹੁਣ ਮੇਰਾ ਜਨਮ ਮਰਨ ਦਾ ਜਿਹੜਾ ਵਹਿਮ ਸੀ ਉਹ ਖਤਮ ਹੋ ਗਿਆ, ਉਲਝਣ ਜਿਹੜੀ ਸੀਗੀ ਉਹ ਉਲਝਣ ਖਤਮ ਹੋ ਗਈ ਆ। ਸੋ ਮਹਾਰਾਜ ਉਸ ਸ਼ਬਦ ਨੂੰ ਪ੍ਰਾਪਤ ਕਰਨ ਵਾਸਤੇ ਇੱਥੇ ਬੇਨਤੀ ਕਰਦੇ ਆ। ਮਹਾਰਾਜ ਕਹਿੰਦੇ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਧ ਸੰਗਤ, ਇੱਥੇ ਸੁਹਾਗਣੀ ਦਾ ਨਾਮ ਵੀ ਆਇਆ ਤੇ ਹਾਰ ਦਾ ਨਾਮ ਵੀ ਆਇਆ ਵਾ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਕਿ ਉਹ ਹੀ ਇੱਕ ਸੁਹਾਗਣੀ ਹੁੰਦੀ ਆ ਤੇ ਇੱਕ ਪਹਾੜੇ ਵਾਲੀ ਹੁੰਦੀ ਆ। ਪਹਾੜੇ ਵਾਲੀ ਹੁੰਦੀ ਆ ਕਿ ਹਰੇ ਵੇਲੇ ਡਿਮਾਂਡ ਰੱਖਦੀ ਆ, ਡਿਮਾਂਡ ਕਰੀ ਜਾਊ ਪੂਰੀ ਤੇ ਪਿਆਰ ਦਊਗੀ। ਉਹ ਫਿਰ ਪੂਰਾ ਪਤੀ ਦਾ ਸਤਿਕਾਰ ਨਹੀਂ ਲੈਂਦੀ, ਪਿਆਰ ਨਹੀਂ ਲੈ ਸਕਦੀ। ਤੇ ਜਿਹੜੀ ਪਤੀਬ੍ਰਤਾ ਹੁੰਦੀ ਆ ਸੁਹਾਗਣੀ, ਉਹ ਸੰਤੋਖੀ ਹੁੰਦੀ ਆ, ਸਾਰਿਆਂ ਨੂੰ ਰੋਟੀ ਛਕਾ ਕੇ ਪ੍ਰਸ਼ਾਦਾ ਛਕਾ ਕੇ ਫੇਰ ਉਹ ਛਕੂਗੀ। ਉਹ ਉਹਦੇ ਵਿੱਚ ਬਰਕਤ ਆ ਜਾਂਦੀ ਆ, ਤਾਕਤ ਆ ਜਾਂਦੀ ਹੈ, ਸ਼ਕਤੀ ਆ ਜਾਂਦੀ ਆ, ਜਿਹੜੀ ਦੂਸਰਿਆਂ ਨੂੰ ਪ੍ਰਸ਼ਾਦਾ ਛਕਾ ਕੇ ਫੇਰ ਛਕਦੀ ਆ। ਤੋ ਕੋਈ ਵੀ ਉਹਦਾ ਗਹਿਣੇ ਗੱਟੇ ਦਾ ਉਹਦੀ ਇੱਛਾ ਨਹੀਂ ਹੁੰਦੀ, ਜੋ ਵੀ ਪਤੀ ਲੈ ਦੇਵੇ ਉਹੋ ਹੀ ਉਹਨੂੰ ਸਾਤਿਆ। ਤੇ ਪਤੀ ਦੀਆਂ ਬਾਹਾਂ ਗਲ ਦੇ ਵਿੱਚ ਪਵਾ ਕੇ ਇਹੋ ਹੀ ਨੌ ਲੱਖਾ ਹਾਰ ਸਮਝਦੀ ਆ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਹਿੰਦੂ ਮਤ ਵਿੱਚ ਕ੍ਰਿਸ਼ਨ ਜੀ ਦੀ ਮੂਰਤੀ, ਰਾਮਚੰਦਰ ਜੀ ਦੀ ਮੂਰਤੀ, ਉਹਦਾ ਇਸ਼ਨਾਨ ਕਰਾਉਂਦੇ ਆ, ਫਿਰ ਬਸਤਰ ਪਾਉਂਦੇ ਆ, ਫਿਰ ਫੁੱਲਾਂ ਦੀ ਮਾਲਾ ਪਾਉਂਦੇ ਆ, ਸੁਗੰਧੀ ਵਾਲੀਆਂ ਚੀਜ਼ਾਂ ਲਾਉਂਦੇ ਆ। ਇਹ ਉਹਨਾਂ ਦੀ ਸ਼ਿੰਗਾਰ ਭਗਤੀ ਹੁੰਦੀ ਆ, ਪ੍ਰੇਮਾ ਭਗਤੀ।
ਇਸੇ ਤਰ੍ਹਾਂ ਹੀ ਸਿੱਖੀ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ, ਹਾਰ ਸ਼ਿੰਗਾਰ ਕਰਨਾ, ਫੁੱਲ ਮਾਟਾ ਮਾਲਾ ਭੇਟਾ ਕਰਨੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਰੂਪ ਦੀ ਸਫਾਈ ਕਰਨੀ, ਸੇਵਾ ਕਰਨੀ, ਮੱਥਾ ਟੇਕਣਾ, ਇਹ ਪ੍ਰੇਮਾ ਭਗਤੀ ਹੁੰਦੀ ਹੈ, ਇਹ ਸਰਗੁਣ ਭਗਤੀ ਹੁੰਦੀ ਹੈ। ਔਰ ਇਹਦੇ ਨਾਲ ਹੀ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ, ਮਨ ਦੇ ਵਿੱਚ ਆਨੰਦ ਪ੍ਰਗਟ ਹੋ ਜਾਂਦਾ। ਇਹੋ ਹੀ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਮਹਾਰਾਜ ਦੀ ਜਿਹੜੀ ਸੇਵਾ ਵਾ, ਗੁਟਕਾ ਸਾਹਿਬ ਆ, ਉਹਨਾਂ ਦੇ ਵਿੱਚ ਵੀ ਸੋਹਣਾ ਰੁਮਾਲਾ ਰੱਖ ਕੇ ਉਹਦੀ ਵੀ ਇਸ ਤਰ੍ਹਾਂ ਸੇਵਾ ਕਰਨੀ ਆ ਕਿ ਨਕਲ ਤੋਂ ਹੀ ਅਸਲ ਬਣਦੀ ਆ। ਪਹਿਲੋਂ ਨਕਲ ਹੀ ਹੁੰਦੀ, ਫਿਰ ਅਸਲ ਹੁੰਦੀ ਆ। ਜਿਸ ਤਰ੍ਹਾਂ ਮਨੁੱਖ ਰਾਤ ਨੂੰ ਲੰਮੇ ਪੈਂਦਾ ਵਾ ਤੇ ਨੀਂਦ ਤੇ ਆਈ ਨਹੀਂ ਹੁੰਦੀ, ਪਰ ਅੱਖਾਂ ਮੀਟ ਕੇ ਤੇ ਨਾਟਕ ਜਿਹਾ ਕਰਦਾ ਸੌਣ ਦਾ, ਤੇ ਇੱਦਾਂ ਕਰਦਿਆਂ ਕਰਦੇ ਨੀਂਦ ਆ ਜਾਂਦੀ ਆ। ਇਸ ਲਈ ਪਹਿਲੋਂ ਇਹ ਨਾਟਕ ਕਰਦਾ ਸੌਣ ਦਾ, ਫਿਰ ਅਸਲੀ ਨੀਂਦ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਪ੍ਰੇਮ ਪ੍ਰਗਟ ਕਰਨ ਵਾਸਤੇ ਪਹਿਲੋਂ ਸੇਵਾ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੁਟਕਾ ਸਾਹਿਬ ਦੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਰੂਪ ਦੀ ਸੇਵਾ ਜਿਹੜੀ ਹੈਗੀ ਆ, ਮਨ ਨਾ ਕਰੇ ਤਾਂ ਵੀ ਕਰੇ, ਪ੍ਰੇਮ ਨਾਲ ਕਰੇ, ਸਹਿਜ ਸਹਿਜ ਕਰੇ, ਇੱਦਾਂ ਕਰਦਿਆਂ ਕਰਦਿਆਂ ਹੀ ਅਸਲੀ ਪ੍ਰੇਮ ਪ੍ਰਗਟ ਹੋ ਜਾਂਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਇਹੋ ਹੀ ਹਾਰ ਸ਼ਿੰਗਾਰ ਹੁੰਦਾ, ਇਹੋ ਹੀ ਭਗਤੀ ਹੁੰਦੀ ਆ, ਸਰਗੁਣ ਭਗਤੀ ਹੁੰਦੀ ਆ। ਇਹਦੇ ਨਾਲ ਹੀ ਪ੍ਰਮਾਤਮਾ ਜੀ ਪ੍ਰਸੰਨ ਹੋ ਜਾਂਦੇ ਨੇ ਤੇ ਹਿਰਦੇ 'ਚ ਪ੍ਰਗਟ ਹੋ ਜਾਂਦੇ ਆ। ਸੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਹ ਉਪਦੇਸ਼ ਸਰਵਣ ਕਰੋ, ਮੰਨਣ ਕਰੋ ਤੇ ਆਪਣੇ ਜੀਵਨ ਵਿੱਚ ਲਿਆਓ, ਜਨਮ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।